ਥਾਣਾ ਕਾਠਗੜ੍ਹ ਦੀ ਪੁਲਿਸ ਟੀਮ ਵੱਲੋਂ ਇੱਕ ਨੌਜਵਾਨ ਨੂੰ ਨਸ਼ੀਲੇ ਪਦਾਰਥ ਸਮੇਤ ਕਾਬੂ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਲੈਂਦੇ ਹਾਂ ਥਾਣਾ ਕਾਠਗੜ੍ਹ ਦੇ ਪੁਲਿਸ ਮੁਲਾਜ਼ਮਾਂ ਕੋਲੋਂ ਕਿ ਇਸ ਨੌਜਵਾਨ ਨੂੰ ਨਸ਼ੀਲੇ ਪਦਾਰਥ ਸਮੇਤ ਕਿੱਥੋਂ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਕਿਹੜਾ ਤੇ ਕਿੰਨਾ ਨਸ਼ੀਲਾ ਪਦਾਰਥ ਮਿਲਿਆ ਹੈ।
ਹਾਂਜੀ ਸਰ, ਇਹ ਜਿਹੜਾ ਨਸ਼ਾ ਫੜਿਆ, ਇਹਦੇ ਬਾਰੇ ਦੱਸਿਓ, ਕਿੱਥੋਂ ਫੜਿਆ ਤੇ ਕਿੰਨਾ ਫੜਿਆ ਜੀ?
ਮਾਨਯੋਗ ਐਸਐਸਪੀ ਦੀ ਹਦਾਇਤਾਂ ਦੇ ਅਨੁਸਾਰ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਨਸ਼ੇ ਦੀ ਜਿਹੜੀ ਮੁਹਿੰਮ ਚੱਲੀ ਆ, ਉਹਨਾਂ ਦੇ ਹੁਕਮ ਅਨੁਸਾਰ ਕੱਲ੍ਹ ਅਸੀਂ ਕਾਠਗੜ੍ਹ ਤੋਂ ਸੁੱਧਾ ਮਾਜਰਾ ਸਾਈਡ ਤੋਂ ਮਾੜੇਵਾਲ ਸਾਈਡ ਨੂੰ ਜਾ ਰਹੇ ਸੀਗੇ, ਤਾਂ ਨਹਿਰ ਦੇ ਪਾਸ ਇੱਕ ਮੋਨਾ ਨੌਜਵਾਨ ਖੜਾ ਸੀਗਾ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਕੋਲੋਂ 5 ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਕਿੱਥੋਂ ਦਾ ਜੀ ਇਹ ਦੋਸ਼ੀ ਹੈ ਜਿਹੜਾ ਜੀ?
ਦੋਸ਼ੀ ਵਿਪਨ ਕੁਮਾਰ ਹੈ, ਪੁੱਤਰ ਹਰਵਿਲਾਸ ਹੈ, ਵਾਸੀ ਕੰਗਣਾ ਬੇਟ।
ਅੱਗੇ ਵੀ ਕੋਈ ਤੇ ਸਰ ਪਰਚਾ ਕਿ ਪਹਿਲਾਂ ਹੀ ਹੈ ਜੀ ਸਾਰੇ?
ਇਹਦਾ ਅਜੇ ਤਫਤੀਸ਼ ਚੱਲਦੀ ਹੈ, ਇਹਦਾ ਰਿਕਾਰਡ ਪੜਤਾਲ ਕਰਕੇ ਦੇਖਾਂਗੇ ਵੀ ਪਹਿਲਾਂ ਇਹ ਤੇ ਕੀ ਹੈ।
ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਹੁਣ ਤੁਸੀਂ?
ਇਹ ਤੇ ਪਰਚਾ ਦਰਜ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਜਾਊਗਾ।